ਕਿਸਾਨ ਇੱਕ ਵਾਰ ਮੁੜ ਤੋਂ ਦਿੱਲੀ ਦੇ ਲਈ ਨਿਕਲੇ ਨੇ, ਦਿੱਲੀ ਨੂੰ ਕੂਚ ਕਰ ਰਹੇ ਨੇ ਕਿਸਾਨ। ਕਿਸਾਨਾਂ ਦੀਆਂ ਮੰਗਾਂ ਨੇ ਜਿਹੜੀਆਂ ਉਹ ਲੰਬੇ ਸਮੇਂ ਤੋਂ ਪੈਂਡਿੰਗ ਨੇ। ਕਿਸਾਨ ਕਹਿੰਦੇ ਨੇ ਕਿ ਮੋਦੀ ਸਰਕਾਰ ਨੇ ਸਾਡੇ ਨਾਲ ਵਾਅਦਾ ਖਿਲਾਫੀ ਕੀਤੀ ਹੈ, ਇਸ ਲਈ ਉਹ ਦਿੱਲੀ ਕੂਚ ਕਰ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿ ਦੂਰ ਦੂਰ ਤੱਕ ਕਿਸਾਨਾਂ ਦਾ ਜਿਹੜਾ ਕਾਫਿਲਾ ਹੈ ਉਹ ਚੱਲ ਰਿਹਾ ਹੈ। ਕਿਸਾਨਾਂ ਦੀਆਂ ਟਰਾਲੀਆਂ ਦੇ ਵਿੱਚ ਬਜ਼ੁਰਗ ਕਿਸਾਨ ਬੈਠੇ ਹੋਏ ਨੇ, ਜੋ ਚਾਹੁੰਦੇ ਨੇ ਕਿ ਉਹਨਾਂ ਦਾ ਜਿਹੜਾ ਹੱਕ ਹੈ ਉਹਨਾਂ ਨੂੰ ਮਿਲੇ, ਕਿਉਂਕਿ ਲੰਬੇ ਸਮੇਂ ਤੋਂ ਉਹ ਖੇਤੀ ਦੇ ਨਾਲ ਜੁੜੇ ਹੋਏ ਨੇ, ਪਰ ਜਦੋਂ ਉਹਨਾਂ ਨੂੰ ਹੁਣ ਖੇ- ਖੇਤੀ ਮੁਨਾਫੇਯੋਗ ਧੰਦਾ ਨਹੀਂ ਲੱਗ ਰਹੀ ਹੈ ਤਾਂ ਉਹ ਸਰਕਾਰਾਂ ਨੂੰ ਅਪੀਲ ਕਰ ਰਹੇ ਨੇ, ਖਾਸ ਕਰਕੇ ਐਮਐਸਪੀ ਮੰਗ ਰਹੇ ਨੇ। ਤੇ ਇਸੇ ਲਈ ਜਿਹੜੀ ਹੁਣ ਕੂਚ ਦਿੱਲੀ ਵੱਲ ਹੋ ਰਿਹਾ ਹੈ, ਵੱਡੀ ਗਿਣਤੀ ਦੇ ਵਿੱਚ ਕਿਸਾਨ ਨਿਕਲੇ ਨੇ। ਅੰਮ੍ਰਿਤਸਰ, ਮੋਗਾ, ਫਿਰੋਜ਼ਪੁਰ, ਦੂਰੋਂ ਦੂਰੋਂ ਜਿਹੜੇ ਕਿਸਾਨ ਆਏ ਨੇ ਤੇ ਜਿਹੜੇ ਲੰਬੇ ਕਾਫਲੇ ਨੇ ਉਹ ਚੱਲ ਰਹੇ ਨੇ ਤੇ ਇੱਥੇ ਲੰਗਰ ਦੀ ਸੇਵਾ ਵੀ ਕਰ ਰਹੇ ਨੇ। ਬਾਬਾ ਜੀ, ਖਾਸ ਜਿਹੜੀ ਤੁਸੀਂ ਇੱਥੇ ਡਿਊਟੀ ਦੇ ਰਹੇ ਹੋ, ਕਿਸਾਨ ਜਾ ਰਹੇ ਨੇ ਦਿੱਲੀ?
ਹਾਂਜੀ, ਅਸੀਂ ਇਹਨਾਂ ਨੂੰ ਕੋਈ ਕਿਸਾਨਾਂ ਨੂੰ ਆਪਣਾ ਚਾਹ ਪਾਣੀ ਪਿਲਾ ਰਹੇ ਹਾਂ ਜੀ। ਪਿੱਛੇ ਤੋਂ ਭੁੱਖੇ ਆਏ ਕਿਸ ਤਰ੍ਹਾਂ ਵੀ ਹੋਵੇ, ਉਹਨਾਂ ਵਾਸਤੇ ਰਾਸ਼ਨ ਜੋ ਵੀ ਹੈ ਅਸੀਂ ਉਹਨਾਂ ਨੂੰ ਖਿਲਾ ਪਿਲਾ ਰਹੇ ਹਾਂ ਜੀ।
ਤੇ ਦਿੱਲੀ ਨਹੀਂ ਜਾ ਰਹੇ?
ਇਹ ਦਿੱਲੀ ਨੂੰ ਜਾ ਰਹੇ ਜੀ। ਹਾਂਜੀ।
ਤੇ ਕੀ ਲੱਗਦਾ ਹੈ ਕਿ ਹਰ ਵਾਰ ਜਿਹੜੀਆਂ ਮੰਗਾਂ ਨੇ, ਪਿਛਲੀ ਵਾਰ ਵੀ ਗਏ ਸੀ, ਲੰਬਾ ਸੰਘਰਸ਼ ਕੀਤਾ ਸੀ ਤੇ ਫਿਰ ਫਿਰ ਜਾਣਾ ਪੈ ਰਿਹਾ?
ਪਹਿਲੇ ਸਾਡੀਆਂ ਮੰਗਾਂ ਪੂਰੀਆਂ ਨਹੀਂ ਮੰਨੀਆਂ ਗਈਆਂ, ਵਾਅਦੇ ਕਰੇ ਗਏ, ਲਿਖਤ ਰੂਪ ਵਿੱਚ ਦਿੱਤੀਆਂ ਨਹੀਂ ਗਈਆਂ। ਉਹ ਅਸੀਂ ਲਿਖਵਾ ਕੇ ਲੈਣੀਆਂ ਹੁਣ ਮੰਗਾਂ ਜੀ ਇਹਨਾਂ ਤੋਂ, ਜੋ ਵੀ ਮੰਗਾਂ ਸਾਡੀਆਂ ਹੈਗੀਆਂ ਜੀ।
ਬਿਲਕੁਲ, ਕਿਸਾਨਾਂ ਨੇ ਵੀ ਅਹਿਦ ਲਿਆ ਹੈ ਕਿ ਉਹ ਆਪਣੀਆਂ ਮੰਗਾਂ ਮਨਵਾ ਕੇ ਰਹਿਣਗੇ, ਇਸੇ ਲਈ ਉਹ ਇੱਕ ਵਾਰ ਮੁੜ ਤੋਂ ਦਿੱਲੀ ਨੂੰ ਕੂਚ ਕਰ ਰਹੇ ਨੇ। ਚਰਨਜੀਤ ਕੌਰ ਦੇ ਨਾਲ ਕੈਮਰਾਮੈਨ ਸੰਦੀਪ ਸਿੰਘ।